ਹੈਲੋ ਦੋਸਤੋ, ਮੈਂ ਤੁਹਾਡਾ ਆਪਣਾ doctor Sunil Kumar Garg, Education Hub, Ambey Institute Mansa ਤੇ ਪਟਿਆਲਾ। ਬੱਚੇ, ਅੱਜ ਅਸੀਂ ਬਹੁਤ ਹੀ ਇੰਪੋਰਟੈਂਟ MCQ ਕਰਾਂਗੇ। ਇਹ MCQ NEET paper ਲਈ ਇੰਪੋਰਟੈਂਟ ਹੋਣ ਵਾਲੇ ਨੇ ਤੇ ਇਹ ਪੇਪਰ, ਇਹ MCQ ਬੇਟਾ, ਜਿੰਨੇ ਵੀ GNM ਦਾ ਪੇਪਰ ਹੋਏਗਾ, ANM ਦਾ ਪੇਪਰ ਹੋਏਗਾ ਜਾਂ ਪੈਰਾਮੈਡਿਕਸ ਦਾ ਕੋਈ ਵੀ ਪੇਪਰ ਹੁੰਦਾ ਬੇਟਾ, ਉਹਦੇ ਵਿੱਚ ਇੰਪੋਰਟੈਂਟ ਹੋਣ ਵਾਲੇ ਨੇ। ਨੀਟ ਪਰਪਜ਼ ਦੇ ਨਾਲ ਇਹ ਬਹੁਤ ਜ਼ਿਆਦਾ ਇੰਪੋਰਟੈਂਟ MCQ ਨੇ। ਇਸ ਕਰਕੇ ਐਂਡ ਤੱਕ ਬੇਟਾ ਇਹ ਸਾਰੇ MCQ ਨੂੰ ਜ਼ਰੂਰ ਦੇਖਣਾ ਹੈਗਾ। ਜੇਕਰ ਕੋਈ ਪ੍ਰੋਬਲਮ ਆਉਂਦੀ ਹੈ ਬੇਟਾ, ਜ਼ਰੂਰ ਮੈਨੂੰ ਦੱਸੋ ਅਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਜੇ ਚੰਗੀ ਲੱਗ ਰਹੀ ਹੈ। ਅਤੇ ਨਾਲ ਨਾਲ ਬੇਟਾ ਮੇਰੇ ਚੈਨਲ ਨੂੰ Education Hub, Ambey Institute Mansa ਅਤੇ ਪਟਿਆਲਾ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ ਅਤੇ ਜ਼ਰੂਰ ਸਬਸਕ੍ਰਾਈਬ ਕਰ ਦਿਓ ਤਾਂ ਜੋ ਹਰੇਕ ਬੱਚੇ ਤੱਕ ਇਨਫੋਰਮੇਸ਼ਨ ਪਹੁੰਚ ਸਕੇ ਜੋ ਬਾਇਓਲੋਜੀ ਦਾ ਹੈਗਾ ਗਾ, ਨੀਟ ਦੀ ਪ੍ਰੈਪਰੇਸ਼ਨ ਕਰਨਾ ਚਾਹੁੰਦਾ ਹੈਗਾ। ਜੇਕਰ ਬੇਟਾ ਤੁਸੀਂ ਨੀਟ ਵਾਲੇ ਬੱਚੇ ਜਾਂ ਫਿਰ ਆਪਣੇ ਕੋਲ ANM, GNM ਵਾਲੇ ਬੱਚੇ ਜਾਂ ਕੋਈ ਵੀ ਪੈਰਾਮੈਡਿਕਸ ਵਾਲੇ ਬੱਚੇ ਬੇਟਾ ਔਨਲਾਈਨ ਕੋਚਿੰਗ ਲੈਣਾ ਚਾਹੁੰਦੇ ਨੇ, ਉਹ 9463079680 'ਤੇ ਸੰਪਰਕ ਕਰ ਸਕਦੇ ਨੇਗੇ। ਜਿਹੜੇ ਬੱਚੇ ਬੇਟਾ ਆਪਣੇ ਕੋਲ ਨੀਟ ਦੇ ਨੇਗੇ, ਉਹਨਾਂ ਲਈ ਡਿਸਕਾਊਂਟਡ ਬੈਚ ਹੈ ਜਿਹੜਾ ਬਾਇਓਲੋਜੀ ਵਾਸਤੇ ਬੇਟਾ ਚੱਲ ਰਿਹਾ ਹੈਗਾ। ਨੀਟ ਵਾਲੇ ਬੱਚਿਆਂ ਵਾਸਤੇ ਡਿਸਕਾਊਂਟਡ ਬੈਚ ਹੈ ਜਿਹੜਾ ਉਹ ਬੇਟਾ ਨੀਟ ਵਾਲੇ ਬੱਚਿਆਂ ਵਾਸਤੇ ਚੱਲ ਰਿਹਾ, ਜਿਹਦੇ ਵਿੱਚ ਤੁਹਾਨੂੰ +1 ਅਤੇ +2 ਦੋਹਾਂ ਕਲਾਸਾਂ ਦੇ ਬੇਟਾ MCQ ਦੀ ਰਿਵੀਜ਼ਨ ਬੇਟਾ ਜਿੰਨੇ ਤੱਕ ਤੁਹਾਡਾ ਨੀਟ ਦਾ ਪੇਪਰ ਕੁਆਲੀਫਾਈ ਨਹੀਂ ਹੁੰਦਾ, ਉਦੋਂ ਤੱਕ ਕਰਵਾਈ ਜਾਊਗੀ। ਅਤੇ ਬੱਚੇ ਆਪਣੇ ਕੋਲ ਲਗਾਤਾਰ ਇਹ ਬੈਚ ਤੁਸੀਂ ਲੈ ਸਕਦੇ ਹੋ ਸਿਰਫ ਅਤੇ ਸਿਰਫ ਬੇਟਾ 7999 ਰੁਪਏ ਦੇ ਵਿੱਚ, ਨੀਟ ਵਾਲੇ ਬੱਚੇ ਬੇਟਾ। ਅਤੇ ਬਾਕੀ GNM ਅਤੇ ANM ਵਾਲੇ ਬੱਚੇ ਬੇਟਾ ਸਾਡੇ ਕੋਲੋਂ ਬੈਚ, ਔਨਲਾਈਨ ਬੈਚ ਲੈ ਸਕਦੇ ਨੇ। ਤਾਂ ਅਸੀਂ ਨਾ ਵੱਲ ਦੇਰੀ ਕਰਦੇ ਹੋਏ ਪਹਿਲਾ ਕੁਐਸਚਨ ਬੇਟਾ ਅੱਜ ਦੀ ਕਲਾਸ ਦਾ ਸਟਾਰਟ ਕਰਦੇ ਆਂਗੇ। The term cell was given by? ਬੇਟਾ ਜਿਹੜੀ ਸੈੱਲ ਟਰਮ ਸੀਗੀ, ਇਹਨੂੰ ਦਿੱਤਾ ਸੀਗਾ ਰੋਬਰਟ ਹੁੱਕ ਨੇ 1665 ਦੇ ਵਿੱਚ। 1665 ਦੇ ਵਿੱਚ ਬੇਟਾ, 1665 ਦੇ ਵਿੱਚ ਰੋਬਰਟ ਹੁੱਕ ਨੇ ਬੇਟਾ ਟਰਮ ਸੈੱਲ ਜਿਹੜੀ ਹੈਗੀ ਸੀ ਗਿਵਨ ਬਾਏ ਦਾ ਵਾਜ ਗਿਵਨ ਬਾਏ ਬੇਟਾ, was given by Robert Hooke in 1665, 1665 ਈਸਵੀ ਦੇ ਵਿੱਚ ਬੇਟਾ ਦਿੱਤੀ ਸੀਗੀ। ਦੂਸਰਾ ਕੁਐਸਚਨ ਬੇਟਾ ਅੱਜ ਦੀ ਕਲਾਸ ਦਾ, ਮੈਂਬਰੇਨ ਅਰਾਊਂਡ ਦਾ ਵੈਕਿਊਲ। ਬੇਟਾ ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਹੈ। Membrane around the vacuole is known as? ਬੇਟਾ vacuole around the nuclear, around the vacuole is known as tonoplast। ਬੇਟਾ ਜਿਹੜਾ ਅਮਾਈਲੋਪਲਾਸਟ ਹੈਗਾ, ਇੱਥੇ ਅਮਾਈਲੋਪਲਾਸਟ ਬੇਟਾ ਇੱਕ ਲਿਊਕੋਪਲਾਸਟ ਦੀ ਟਾਈਪ ਹੈ ਜਿਹਦੇ ਵਿੱਚ ਬੇਟਾ ਕਾਰਬੋਹਾਈਡਰੇਟ ਯਾਨੀ ਕਿ ਸਟਾਰਚ ਹੈ ਜਿਹੜਾ ਸਟੋਰ ਹੁੰਦਾ ਹੈਗਾ। ਅਲੀਓਪਲਾਸਟ ਬੇਟਾ ਇਹ ਵੀ ਆਪਣੇ ਕੋਲ ਇਹ ਵੀ ਅਲੀਓਪਲਾਸਟ ਵੀ ਆਪਣੇ ਕੋਲ ਲਿਊਕੋਪਲਾਸਟ ਦੀ ਟਾਈਪ ਹੈ ਬੇਟਾ, ਜਿਹਦੇ ਵਿੱਚ ਆਪਣੇ ਕੋਲ ਆਇਲ ਜਾਂ ਫੈਟ ਸਟੋਰ ਹੁੰਦੀ ਹੈ। ਅਲੀਓ ਜਾਂ ਓਲੀਓਪਲਾਸਟ, ਜਿਹਦੇ ਵਿੱਚ ਆਇਲ ਜਾਂ ਫੈਟ ਸਟੋਰ ਹੁੰਦੀ ਹੈ, ਬੀ ਆਪਸ਼ਨ। ਬੇਟਾ, ਆਪਣੇ ਕੋਲ ਜਿਹੜੀ ਏ ਆਪਸ਼ਨ ਹੈ, the membrane around the vacuole is known as tonoplast। ਬੇਟਾ, ਇਹ ਯਾਦ ਰੱਖਣੇ ਹੈਗੇ। ਹਰੇਕ ਕੰਸੈਪਟ ਨੂੰ ਬਹੁਤ ਚੰਗੀ ਤਰ੍ਹਾਂ ਦੇਖਣਾ ਹੈਗਾ ਅਤੇ ਸਮਝਣਾ ਹੈ। ਕਾਪੀ ਪੈਨ ਲੈ ਕੇ ਕੋਲ ਬੈਠਿਆ ਕਰੋ ਤਾਂ ਜੋ ਹਰੇਕ ਪੁਆਇੰਟ ਨੂੰ ਤੁਸੀਂ ਲਿਖ ਸਕੋ। Which one is the functional unit of the body? ਬੇਟਾ, ਸਾਨੂੰ ਪਤਾ ਹੈ ਜਿਹੜਾ ਬੋਡੀ ਦਾ, ਹਿਊਮਨ ਬੋਡੀ ਜਾਂ ਕਿਸੇ ਵੀ ਐਨੀਮਲ ਬੋਡੀ ਦਾ ਜਾਂ ਔਰਗੈਨਿਜ਼ਮ ਦਾ ਜਿਹੜਾ ਫੰਕਸ਼ਨਲ ਅਤੇ ਸਟਰਕਚਰਲ ਯੂਨਿਟ ਹੈ, ਸਟਰਕਚਰਲ ਅਤੇ ਫੰਕਸ਼ਨਲ ਯੂਨਿਟ ਹੈ, ਉਹ ਹੈਗਾ ਗਾ ਸੈੱਲ। ਡੀ ਆਪਸ਼ਨ ਬਿਲਕੁਲ ਕਰੈਕਟ ਹੈਗੀ ਅਤੇ ਹਰੇਕ ਪੁਆਇੰਟ ਨੂੰ ਬੇਟਾ ਤੁਸੀਂ ਨੋਟ ਕਰਨਾ ਹੈਗਾ ਅਤੇ MCQ ਕਰਨਾ ਹੈਗਾ। ਫੋਰਥ ਨੰਬਰ ਕੁਐਸਚਨ ਦੇਖੋ, Which one is used by cell to interact with other cells? ਬੇਟਾ, ਇੱਕ ਸੈੱਲ ਦੂਸਰੇ ਸੈੱਲ ਦੇ ਨਾਲ ਇੰਟਰੈਕਟ ਕਰਦਾ ਹੈਗਾ ਸੈੱਲ ਜੰਕਸ਼ਨ ਦੇ ਰਾਹੀਂ, ਸੈੱਲ ਜੰਕਸ਼ਨ ਦੇ ਰਾਹੀਂ। ਬੇਟਾ, ਬੀ ਆਪਸ਼ਨ ਬਿਲਕੁਲ ਕਰੈਕਟ ਹੈ। ਫਿਫਥ ਨੰਬਰ ਕੁਐਸਚਨ ਦੇਖੋ, In which of the following type of cells sarcoplasmic reticulum is found? ਬੇਟਾ, ਮਸਲ ਸੈੱਲ ਜਿਹੜਾ, ਜਿੱਥੇ ਬੇਟਾ ਤੁਹਾਨੂੰ ਸਾਰਕੋਪਲਾਜ਼ਮਿਕ ਟਰਮ ਸਾਰਕੋਮੀਅਰ, ਜਿਹੜਾ ਸਾਰਕੋਮੀਅਰ ਹੈ ਬੇਟਾ, ਇਹ ਮਸਲ ਸੈੱਲ ਦਾ ਯੂਨਿਟ ਹੈ ਤੇ ਸਾਰਕੋਪਲਾਜ਼ਮਿਕ ਰੈਟੀਕੂਲਮ ਮਸਲ ਸੈੱਲ ਦੇ ਵਿੱਚ ਫਾਊਂਡ ਹੁੰਦਾ ਹੈਗਾ। ਯਾਦ ਰੱਖਣਾ ਹੈਗਾ, ਸਾਰਕੋਪਲਾਜ਼ਮਿਕ ਰੈਟੀਕੂਲਮ ਹੈ ਜਿਹੜਾ, ਇਹ ਮਸਲ ਸੈੱਲ ਦੇ ਵਿੱਚ ਮਿਲਦਾ ਹੈ। ਏ ਆਪਸ਼ਨ ਬਿਲਕੁਲ ਕਰੈਕਟ ਹੈ। ਸਿਕਸਥ ਨੰਬਰ ਕੁਐਸਚਨ ਦੇਖੋ ਬੇਟਾ, Which one is known as power house of the cell? ਬੱਚੇ, power house of the cell mitochondria ਨੂੰ ਕਿਹਾ ਜਾਂਦਾ ਹੈਗਾ, ਕਿਉਂਕਿ ਮਾਈਟੋਕੌਂਡਰੀਆ ਬੇਟਾ ਹੈਲਪ ਕਰਦਾ ਹੈਗਾ ATP formation ਦੇ ਵਿੱਚ। ਇਸ ਕਰਕੇ ATP ਦੀ ਪ੍ਰੋਡਕਸ਼ਨ ਮਾਈਟੋਕੌਂਡਰੀਆ ਦੇ ਵਿੱਚ ਹੁੰਦੀ ਹੈ ਬੇਟਾ। ਮਾਈਟੋਕੌਂਡਰੀਆ ਨੂੰ power house of the cell ਕਹਿੰਦੇ ਆ ਜਾਂ ਫਿਰ ਅਸੀਂ ਇਲੈਕਟ੍ਰਿਸਿਟੀ ਮਿਲ ਵੀ ਬੇਟਾ ਬੋਲਿਆ ਜਾਂਦਾ ਹੈ। ਇਲੈਕਟ੍ਰਿਸਿਟੀ ਮਿਲ ਵੀ ਬੇਟਾ ਮਾਈਟੋਕੌਂਡਰੀਆ ਨੂੰ ਬੋਲਿਆ ਜਾਂਦਾ ਹੈਗਾ। ਅਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖਣਾ ਹੈਗਾ, ਜਿਹੜਾ ਮਾਈਟੋਕੌਂਡਰੀਆ ਦੇ ਵਿੱਚ ਰਾਈਬੋਸੋਮ ਹੁੰਦਾ ਬੇਟਾ, ਰਾਈਬੋਸੋਮ ਮਾਈਟੋਕੌਂਡਰੀਆ ਦੇ ਵਿੱਚ ਹੁੰਦਾ ਹੈਗਾ। ਇਸ ਕਰਕੇ ਰਾਈਬੋਸੋਮ ਨੂੰ ਅਸੀਂ ਸਬ ਸੈਲੂਲਰ ਔਰਗਨਲੀ ਵੀ ਬੋਲ ਦਿੰਦੇ ਹਾਂ। ਸਬ ਸੈਲੂਲਰ ਔਰਗਨਲੀ ਕਿਉਂ ਬੋਲ ਦਿੰਦੇ ਹਾਂ? ਕਿਉਂਕਿ ਜਿਹੜਾ ਰਾਈਬੋਸੋਮ ਹੈ, ਉਹ ਜਿਹੜੀ ਸੈੱਲ ਦੀ ਔਰਗਨਲੀ ਹੈ ਮਾਈਟੋਕੌਂਡਰੀਆ, ਉਹਦੇ ਇਨਸਾਈਡ ਹੋਣ ਕਰਕੇ ਅਸੀਂ ਸਬ ਸੈਲੂਲਰ ਔਰਗਨਲੀ ਬੋਲਿਆ ਜਾਂਦਾ ਹੈਗਾ ਮਾਈਟੋਕੌਂਡਰੀਆ ਰਾਈਬੋਸੋਮ ਨੂੰ। ਅਤੇ ਜਿਹੜਾ ਰਾਈਬੋਸੋਮ ਮਾਈਟੋਕੌਂਡਰੀਆ ਦੇ ਵਿੱਚ ਹੁੰਦਾ ਬੇਟਾ, ਉਹ ਦੱਸਣਾ ਤੁਸੀਂ 70S ਵਾਲਾ ਹੁੰਦਾ ਜਾਂ 80S ਵਾਲਾ ਹੁੰਦਾ। ਜ਼ਰੂਰ ਬੇਟਾ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਦਿਓ ਆਨਸਰ ਵੀ ਜਿਹੜਾ ਮਾਈਟੋਕੌਂਡਰੀਆ ਦੇ ਵਿੱਚ ਰਾਈਬੋਸੋਮ ਹੁੰਦਾ ਉਹ 80S ਵਾਲਾ ਹੁੰਦਾ ਜਾਂ 70S ਵਾਲਾ ਹੁੰਦਾ ਬੇਟਾ, ਜ਼ਰੂਰ। ਬੇਟਾ, 7th number question ਦੇਖੋ, Which of the following is known as the suicide bag of the cell? ਬੇਟਾ, of a cell. Suicidal bag ਜਿਹੜਾ ਅਸੀਂ ਕਿਹਾ ਜਾਂਦਾ ਬੇਟਾ, ਉਹ ਲਾਈਸੋਸੋਮ ਨੂੰ ਕਿਹਾ ਜਾਂਦਾ ਹੈ, ਕਿਉਂਕਿ ਲਾਈਸੋਸੋਮ ਬੇਟਾ ਆਪਣੇ ਜਿਹੜੇ ਸੈੱਲ ਨੂੰ ਹੀ ਇਨਗਲਫ ਕਰ ਲੈਂਦਾ ਹੈਗਾ। ਇਸ ਕਰਕੇ ਅਸੀਂ ਸੁਸਾਈਡਲ ਬੈਗ ਕਹਿ ਦਿੰਦੇ ਹੈਗੇ ਲਾਈਸੋਸੋਮ ਨੂੰ। ਬੱਚੇ, ਇੰਪੋਰਟੈਂਟ ਕੁਐਸਚਨ ਹੈ ਵੀ। ਜਿਹੜੇ ਲਾਈਸੋਸੋਮਜ਼ ਹੁੰਦੇ ਨੇ ਬੇਟਾ, are produce by which cell organelle? ਬੇਟਾ, ਜਿਹੜੇ ਲਾਈਸੋਸੋਮਜ਼ ਹੁੰਦੇ ਨੇਗੇ, ਇਹ ਗੋਲਜੀ ਕੰਪਲੈਕਸ ਦੇ ਦੁਆਰਾ ਪ੍ਰੋਡਿਊਸ ਹੁੰਦੇ ਨੇ। ਯਾਦ ਰੱਖਣਾ ਹੈ, ਵੈਰੀ ਵੈਰੀ ਇੰਪੋਰਟੈਂਟ MCQ। ਬੱਚੇ, ਜੋ MCQ ਮੈਂ ਕਰਵਾ ਰਿਹਾ, ਇਹ ਸਾਰੇ MCQ ਤੁਹਾਨੂੰ ਐਗਜ਼ਾਮ ਦੇ ਵਿੱਚ ਦੇਖਣ ਨੂੰ ਮਿਲ ਜਾਂਦੇ ਨੇਗੇ। ਜਿਹੜਾ ਸੈੱਲ ਦਾ ਯੂਨਿਟ ਆਫ ਲਾਈਫ ਹੈ ਬੇਟਾ, ਇਹ ਇਸ ਟੌਪਿਕ ਦੇ ਵਿੱਚੋਂ ਬਹੁਤ ਹੀ ਜ਼ਿਆਦਾ ਕੁਐਸਚਨ ਨੀਟ ਦੇ ਵਿੱਚ ਮਿਲ ਜਾਣਗੇ ਤੇ ਇਹ ਕੁਐਸਚਨ ਬੇਟਾ ਇੰਨੇ ਕੁ ਇੰਪੋਰਟੈਂਟ ਨੇ ਕਿ ਇਹ ਕੋਈ ਵੀ ਐਗਜ਼ਾਮ, ਜਿਹੜਾ ਪੈਰਾਮੈਡੀਕਲ ਐਗਜ਼ਾਮ ਹੁੰਦਾ, ਉਹਦੇ ਵਿੱਚ ਇਹ ਤੁਹਾਨੂੰ ਦੇਖਣ ਨੂੰ ਮਿਲ ਜਾਂਦੇ ਨੇ। 9th number question ਦੇਖੋ, Which cell does not contain cell wall? ਬੱਚੇ, ਸਾਨੂੰ ਪਤਾ ਹੈ ਪਲਾਂਟ ਸੈੱਲ ਦੇ ਵਿੱਚ ਵੀ ਸੈੱਲ ਵੋਲ ਹੁੰਦੀ ਹੈ, ਬੈਕਟੀਰੀਅਲ ਸੈੱਲ ਦੇ ਵਿੱਚ ਵੀ ਸੈੱਲ ਵੋਲ ਹੁੰਦੀ ਹੈ ਤੇ ਫੰਗਲ ਸੈੱਲ ਦੇ ਵਿੱਚ ਵੀ ਸੈੱਲ ਵੋਲ ਹੁੰਦੀ ਹੈ। ਜਿਹੜਾ ਐਨੀਮਲ ਸੈੱਲ ਹੈ, ਉਹਦੇ ਵਿੱਚ ਸੈੱਲ ਵੋਲ ਨਹੀਂ ਹੁੰਦੀ। ਜਿਹੜੀ ਪਲਾਂਟ ਸੈੱਲ ਦੀ ਸੈੱਲ ਵੋਲ ਹੈ, ਉਹ ਸੈਲੂਲੋਜ, ਹੈਮੀਸੈਲੂਲੋਜ ਬੇਟਾ, ਸੈਲੂਲੋਜ, ਹੈਮੀਸੈਲੂਲੋਜ, ਪ੍ਰੋਟੀਨਜ ਤੇ ਪੈਕਟਿਨ ਦੀ ਬਣੀ ਹੁੰਦੀ ਹੈ। ਬੇਟਾ, ਯਾਦ ਰੱਖਣਾ, ਜਿਹੜੀ ਪਲਾਂਟ ਸੈੱਲ ਵੋਲ ਹੈ, ਉਹ ਸੈਲੂਲੋਜ, ਹੈਮੀਸੈਲੂਲੋਜ, ਪੈਕਟਿਨਜ ਐਂਡ ਪ੍ਰੋਟੀਨਜ ਦੀ ਬਣੀ ਹੁੰਦੀ ਹੈ। ਬੈਕਟੀਰੀਅਲ ਸੈੱਲ ਵੋਲ ਹੈ ਜਿਹੜੀ, ਉਹ ਪੈਪਟਾਈਡੋਗਲਾਈਕੇਨ ਦੀ ਬਣੀ ਹੁੰਦੀ ਹੈ। ਜਿਹੜੀ ਫੰਗਲ ਸੈੱਲ ਵੋਲ ਹੈ ਬੇਟਾ, ਉਹ ਕਾਈਟਿਨ ਦੀ ਬਣੀ ਹੁੰਦੀ ਹੈ। ਬੇਟਾ, ਪੈਪਟਾਈਡੋਗਲਾਈਕੇਨ ਤੇ ਕਾਈਟਿਨ ਦੋਵੇਂ ਹੀ ਕਾਰਬੋਹਾਈਡਰੇਟ ਹੈ। ਸੈਲੂਲੋਜ, ਹੈਮੀਸੈਲੂਲੋਜ ਵੀ ਕਾਰਬੋਹਾਈਡਰੇਟ ਹੈ। ਤੇ ਬੇਟਾ, ਯਾਦ ਰੱਖਣਾ, ਹਰੇਕ ਪੁਆਇੰਟ ਨੂੰ ਤੁਸੀਂ ਨੋਟ ਕਰਦੇ ਜਾਓ, ਕਾਪੀ ਪੈਨ ਲੈ ਕੇ ਲਿਖਦੇ ਜਾਓ। ਬੇਟਾ, ਇੱਥੇ ਸਾਡੇ ਕੋਲ 9ਵੇਂ ਨੰਬਰ ਕੁਐਸਚਨ ਦਾ ਆਨਸਰ ਹੈ ਜਿਹੜਾ ਡੀ ਆ ਜਾਏਗਾ, ਕਿਉਂਕਿ cell does not contain a cell wall। ਬੇਟਾ, cell does not contain a cell wall, animal cell does not contain a cell wall। ਬੇਟਾ, 10th number question ਦੇਖੋ, DNA is stored in which of the following cell organelle? ਬੇਟਾ, ਸਾਨੂੰ ਪਤਾ ਹੈ ਵੀ ਜਿਹੜਾ DNA ਜਾਂ RNA genetic material ਹੁੰਦਾ ਹੈਗਾ, ਉਹ ਨਿਊਕਲੀਅਸ ਦੇ ਵਿੱਚ ਹੁੰਦਾ ਯੂਕੈਰੀਓਟਿਕ ਸੈੱਲ ਦੇ ਵਿੱਚ, ਠੀਕ ਹੈ। ਤੇ ਜਿਹੜਾ ਪ੍ਰੋਕੈਰੀਓਟਿਕ ਸੈੱਲ ਹੈ, ਉਹਦੇ ਵਿੱਚ ਜਿਹੜਾ ਜੈਨੇਟਿਕ ਮਟੀਰੀਅਲ ਹੁੰਦਾ, ਉਹਨੂੰ ਬੋਲਿਆ ਜਾਂਦਾ ਨਿਊਕਲੀਓਇਡ। ਉਹਨੂੰ ਕੀ ਬੋਲਿਆ ਜਾਂਦਾ? ਨਿਊਕਲੀਓਇਡ, ਨੋਟ ਨਿਊਕਲੀਅਸ। ਜਿਹੜਾ DNA ਜਾਂ RNA, ਜਿਹਨੂੰ ਜੈਨੇਟਿਕ ਮਟੀਰੀਅਲ ਬੋਲਦੇ ਆ, ਇਹ ਆਪਣੇ ਕੋਲ ਨਿਊਕਲੀਅਸ ਦੇ ਵਿੱਚ ਹੁੰਦੇ ਨੇ, ਯਾਦ ਰੱਖਣਾ। ਤੇ 11th number question ਦੇਖੋ, In which of the following cell nucleus is not present? ਬੇਟਾ, ਹੁਣੀ ਦੱਸ ਚੁੱਕੇ ਹਾਂ, ਜਿਹੜਾ ਪ੍ਰੋਕੈਰੀਓਟਿਕ ਸੈੱਲ ਹੈਗਾ, ਪ੍ਰੋਕੈਰੀਓਟਿਕ ਸੈੱਲ ਕੋਲ ਨਿਊਕਲੀਅਸ ਨਹੀਂ ਹੁੰਦਾਗਾ। ਇਸ ਕਰਕੇ ਜਿਹੜਾ ਜੈਨੇਟਿਕ ਮਟੀਰੀਅਲ, ਜਿਹਨੂੰ ਅਸੀਂ ਨਿਊਕਲੀਓਇਡ ਬੋਲ ਦਿੰਦੇ ਆ, ਉਹ scattered in the cytoplasm in prokaryotic cell। 11th number question ਦਾ ਜਿਹੜਾ ਆਨਸਰ ਹੈਗਾ, ਉਹ ਬੀ ਆ ਜਾਏਗਾ।
12th number question ਦੇਖੋ, which of the following cell is found in the brain? ਬੇਟਾ, ਜਿਹੜਾ ਬ੍ਰੇਨ ਦੇ ਵਿੱਚ ਸੈੱਲ ਹੁੰਦਾ ਹੈਗਾ, ਉਹਨੂੰ ਬੋਲਿਆ ਜਾਂਦਾ ਨਿਊਰੋਨ। ਕੀ ਬੋਲਿਆ ਜਾਂਦਾ ਹੈ? ਨਿਊਰੋਨ, ਜਿਹਨੂੰ ਅਸੀਂ ਨਰਵ ਸੈੱਲ ਵੀ ਬੋਲ ਦਿੰਦੇ ਆ। It is the longest cell in the human body. ਜਿਹੜਾ ਹਪੈਟੋਸਾਈਟ ਹੈ ਇਹ ਬੇਟਾ, ਹਪੈਟੋ ਮੀਨਜ਼ ਬੇਟਾ ਲੀਵਰ। ਜਿਹੜਾ ਹਪੈਟੋਸਾਈਟ ਸੈੱਲ ਹੈ, ਇਹ ਲੀਵਰ ਦੇ ਵਿੱਚ ਹੁੰਦਾ ਹੈ। Nephron is the structural and functional unit of the kidney. ਬੇਟਾ, ਯਾਦ ਰੱਖਣਾ ਹੈ। ਐਪੀਥੀਲੀਅਲ ਸੈੱਲ ਬੇਟਾ ਸਾਨੂੰ ਪਤਾ ਹੈਗਾ ਸਕਿਨ ਦੇ ਵਿੱਚ ਹੁੰਦੇ ਨੇਗੇ, ਠੀਕ ਹੈ, ਜਾਂ ਫਿਰ inner lining of the small intestine ਜਾਂ ਲਾਰਜ ਇੰਟੈਸਟਾਈਨ ਦੀ ਇਨਰ ਲਾਈਨਿੰਗ ਦੇ ਵਿੱਚ ਵੀ ਐਪੀਥੀਲੀਅਲ ਸੈੱਲ ਦੇਖਣ ਨੂੰ ਮਿਲ ਜਾਂਦੇ ਨੇ। ਬੇਟਾ, 12th number question ਦਾ ਜਿਹੜਾ ਆਨਸਰ ਹੈ, ਉਹ ਏ ਆ ਜਾਏਗਾ। Protein synthesis take place in the which of the following cell organelle? ਬੇਟਾ, ਰਾਈਬੋਸੋਮ ਦੇ ਵਿੱਚ ਸਾਨੂੰ ਪਤਾ ਹੈ ਪ੍ਰੋਟੀਨ ਸਿੰਥੇਸਿਸ ਹੁੰਦੀ ਹੈ। ਇਸ ਕਰਕੇ ਅਸੀਂ ਰਾਈਬੋਸੋਮ ਨੂੰ ਪ੍ਰੋਟੀਨ ਸਿੰਥੇਸਿਸ ਫੈਕਟਰੀ ਵੀ ਬੋਲ ਦਿੰਦੇ ਆਗੇ। ਇੰਪੋਰਟੈਂਟ ਕੁਐਸਚਨ ਹੈ ਬੱਚੇ, ਤੇ ਕਰਦੇ ਰਹੋ, ਹਰੇਕ ਪੁਆਇੰਟ ਨੂੰ ਚੰਗੀ ਤਰ੍ਹਾਂ ਕਰਨਾ ਹੈਗਾ, ਪੇਪਰ ਲਈ ਇੰਪੋਰਟੈਂਟ ਹੈ। ਬੇਟਾ, 14 ਨੰਬਰ ਕੁਐਸਚਨ ਦੇਖੋ, Which of the following part of the neuron receive information from other neuron? ਬੇਟਾ, ਜਿਹੜਾ ਡੈਂਡਰਾਈਟ ਪਾਰਟ ਹੈਗਾ ਇੱਕ ਨਿਊਰੋਨ ਦਾ, ਉਹ ਦੂਜੇ ਨਿਊਰੋਨ ਦੇ ਜਿਹੜਾ ਐਂਡ, ਸਾਈਨੈਪਟਿਕ ਐਂਡ ਹੁੰਦਾ ਹੈਗਾ, ਉਸ ਤੋਂ ਬੇਟਾ ਆਪਣੇ ਕੋਲ ਇਨਫੋਰਮੇਸ਼ਨ ਲੈਂਦਾ ਹੈਗਾ। ਦੂਸਰੇ ਨਿਊਰੋਨ ਦੇ ਸਾਈਨੈਪਟਿਕ ਐਂਡ ਤੋਂ ਬੇਟਾ ਆਪਣੇ ਕੋਲ ਇਨਫੋਰਮੇਸ਼ਨ ਲੈਂਦਾ ਹੈਗਾ, ਰਿਸੀਵ ਕਰਦਾ ਹੈਗਾ, ਤੇ ਇਹਦਾ ਆਨਸਰ ਹੈ ਜਿਹੜਾ ਉਹ ਬੀ ਆਨਸਰ ਆ ਜਾਏਗਾ। ਬੀ ਆਨਸਰ ਬਿਲਕੁਲ ਕਰੈਕਟ ਹੈ। ਬੱਚੇ, ਇੰਪੋਰਟੈਂਟ ਇਨਫੋਰਮੇਸ਼ਨ biology, chemistry, physics ਦੇ ਲਈ ਬੇਟਾ, ਜਿਹੜੇ ਉਹਦੇ ਵਿੱਚੋਂ NCERT ਦੇ MCQ ਹੈ, ਜਿਹੜੇ NET NEET ਦੇ ਬੇਟਾ ਪ੍ਰੀਵੀਅਸ ਈਅਰ ਕੁਐਸਚਨ ਹੈ, ਉਹ ਤੁਹਾਨੂੰ ਸਾਡੇ ਇੰਸਟੀਚਿਊਟ ਦੇ ਵਿੱਚੋਂ ਮਿਲ ਜਾਣਗੇ। ਅਸੀਂ ਪਲੱਸ 1 ਪਲੱਸ 2 ਕਲਾਸ ਨੂੰ medical ਦੇ ਲਈ ਪ੍ਰਪੇਅਰ ਕਰਦੇ ਹਾਂ ਬੇਟਾ, ਅਤੇ ਨੀਟ ਦੇ ਲਈ ਪ੍ਰਪੇਅਰ ਕਰਦੇ ਹੈਗੇ, ਅਤੇ ਸਾਡਾ ਇੰਸਟੀਚਿਊਟ Ambey Institute Mansa ਅਤੇ ਪਟਿਆਲਾ ਦੇ ਵਿੱਚ ਸਿਚੁਏਟਡ ਹੈ। ਆਫਲਾਈਨ ਕੋਚਿੰਗ ਵੀ ਤੁਸੀਂ ਲੈ ਸਕਦੇ ਹੋ ਅਤੇ ਔਨਲਾਈਨ ਕੋਚਿੰਗ ਦੇ ਲਈ ਵੀ ਬੇਟਾ ਤੁਸੀਂ ਸੰਪਰਕ ਕਰ ਸਕਦੇ ਹੋ ਆਲ ਓਵਰ ਪੰਜਾਬ 'ਚੋਂ। ਬੇਟਾ, ਆਪਣੇ ਕੋਲ ਆਲ ਓਵਰ ਪੰਜਾਬ ਜਾਂ ਆਲ ਓਵਰ ਇੰਡੀਆ ਤੋਂ ਬੇਟਾ ਤੁਸੀਂ ਕੰਟੈਕਟ ਕਰ ਸਕਦੇ ਹੋਗੇ ਕੋਚਿੰਗ ਦੇ ਲਈ, ਨੀਟ ਦੀ ਕੋਚਿੰਗ ਦੇ ਲਈ। ਬੇਟਾ, ਬਾਇਓਲੋਜੀ ਦੀ ਕੋਚਿੰਗ ਦੇ ਲਈ, ਸਿਰਫ ਬਾਇਓਲੋਜੀ ਦੀ ਕੋਚਿੰਗ ਦੇ ਲਈ ਬੇਟਾ 7999 ਰੁਪਏ ਦੇ ਵਿੱਚ ਬੇਟਾ ਤੁਹਾਨੂੰ ਬੈਚ ਮਿਲ ਰਿਹਾ ਹੈਗਾ। ਡਿਸਕਾਊਂਟਡ ਬੈਚ ਹੈਗਾ, ਜਿਹਦੇ ਵਿੱਚ ਤੁਹਾਨੂੰ ਪਲੱਸ 1 ਪਲੱਸ 2 ਦੀ ਬਾਇਓਲੋਜੀ ਵਿੱਚ ਜੂਲੋਜੀ ਅਤੇ ਬੋਟਨੀ ਬੇਟਾ ਇਕੱਠੀ ਦੇ MCQ ਤੁਹਾਨੂੰ ਕਰਵਾਏ ਜਾਣਗੇ।
ਕਰਵਾਏ ਜਾਣਗੇ ਬੇਟਾ ਐਂਡ ਤੱਕ, ਜਦੋਂ ਤੱਕ ਤੁਹਾਡਾ ਨੀਟ ਐਗਜ਼ਾਮ ਕੁਆਲੀਫਾਈ ਨਹੀਂ ਹੋ ਜਾਂਦਾ। ਬੇਟਾ, ਜੇਕਰ ਤੁਸੀਂ 720 ਨੰਬਰਾਂ ਦੇ ਵਿੱਚੋਂ, ਨੀਟ ਦੇ ਵਿੱਚੋਂ 700 ਪਲੱਸ ਨੰਬਰ ਲੈਣਾ ਚਾਹੁੰਦੇ ਹੋ, ਤਾਂ ਮੇਰੇ ਇੰਸਟੀਚਿਊਟ ਨੂੰ ਬੇਟਾ ਜ਼ਰੂਰ ਜੁਆਇਨ ਕਰੋ। ਕੰਟੈਕਟ ਨੰਬਰ ਨੋਟ ਕਰ ਲਓ: 9463079680, 7009424163। ਨੈਕਸਟ ਕੁਐਸਚਨ ਬੇਟਾ ਆਪਣੇ ਕੋਲ, ਅਸੀਂ ਨੈਕਸਟ ਕੁਐਸਚਨ ਤੇ ਚੱਲਦੇ ਹੈਗੇ। ਸੌਰੀ ਬੇਟਾ ਫਾਰ ਇੰਟਰਪਸ਼ਨ। ਤੇ ਨੈਕਸਟ ਕੁਐਸਚਨ ਬੇਟਾ ਆਪਣੇ ਕੋਲ, which cell release insulin when glucose level elevate in the body? ਬੇਟਾ, ਸਾਨੂੰ ਪਤਾ ਹੈਗਾ ਜਿਹੜਾ ਇਨਸੂਲਿਨ ਹੈ, ਉਹ ਜਦੋਂ ਗਲੂਕੋਜ਼ ਲੈਵਲ ਹੈ ਜਿਹੜਾ ਐਲੀਵੇਟ ਵੱਧ ਜਾਂਦਾ ਸਾਡੀ ਬੋਡੀ ਦੇ ਵਿੱਚ, ਜਿਹੜੇ ਬੀਟਾ ਸੈੱਲ ਹੁੰਦੇ ਨੇਗੇ ਪੈਨਕ੍ਰੀਆਜ ਦੇ, beta cell of the islet of the Langerhans of the pancreas produce insulin. ਜਿਹੜਾ ਇਨਸੂਲਿਨ ਹਾਰਮੋਨ ਹੈ, ਬੀਟਾ ਸੈੱਲ ਇਨਸੂਲਿਨ ਪ੍ਰੋਡਿਊਸ ਕਰਦੇ ਨੇ, ਐਲਫਾ ਸੈੱਲ ਗਲੂਕਾਗੋਨ ਪ੍ਰੋਡਿਊਸ ਕਰਦੇ ਨੇ। ਗਲੂਕਾਗੋਨ ਤੇ ਇਨਸੂਲਿਨ ਇੱਕ ਦੂਜੇ ਦੇ ਐਂਟਾਗੋਨਿਸਟਿਕਲੀ ਵਰਕ ਕਰਦੇ ਨੇ। ਬੇਟਾ, ਯਾਦ ਰੱਖਣਾ, ਜਦੋਂ ਬਲੱਡ ਗਲੂਕੋਜ਼ ਲੈਵਲ ਐਲੀਵੇਟ ਕਰ ਜੂਗਾ ਤਾਂ ਇਨਸੂਲਿਨ ਪ੍ਰੋਡਿਊਸ ਕਰਨਗੇ ਬੀਟਾ ਸੈੱਲ, ਜਦੋਂ ਬਲੱਡ ਗਲੂਕੋਜ਼ ਲੈਵਲ ਡਿਕਰੀਜ਼ ਕਰ ਜੂਗਾ, ਉਦੋਂ ਐਲਫਾ ਸੈੱਲ ਗਲੂਕਾਗੋਨ ਪ੍ਰੋਡਿਊਸ ਕਰਨਗੇ। ਬੇਟਾ, ਜਿਹੜੇ ਐਕਸੋਕਰਾਈਨ ਗਲੈਂਡ ਹੈਗਾ ਗਾ ਪੈਨਕ੍ਰੀਆਜ ਦਾ, ਐਕਸੋਕਰਾਈਨ ਪਾਰਟ ਹੈ, ਉਹ ਤਾਂ ਗਲੂਕਾਗੋਨ ਪ੍ਰੋਡਿਊਸ ਕਰਦਾ, ਜਿਹੜਾ ਐਂਡੋਕਰਾਈਨ ਪਾਰਟ ਹੈ ਉਹ ਪ੍ਰੋਡਿਊਸ ਕਰਦਾ ਹੈਗਾ ਇਨਸੂਲਿਨ। ਤੇ ਯਾਨੀ ਕਿ ਪੈਨਕ੍ਰੀਆਜ ਐਕਸੋਕਰਾਈਨ ਦਾ ਵੀ ਕੰਮ ਕਰ ਰਿਹਾ ਤੇ ਐਂਡੋਕਰਾਈਨ ਦਾ ਵੀ ਕੰਮ ਕਰ ਰਿਹਾ। ਇਸ ਕਰਕੇ ਬੇਟਾ ਪੈਨਕ੍ਰੀਆਜ ਨੂੰ ਅਸੀਂ ਹੈਟਰੋਕਰਾਈਨ ਗਲੈਂਡ ਦੇ ਨਾਮ ਨਾਲ ਵੀ ਜਾਣਦੇ ਹਾਂ। ਤੇ ਨਾਲ ਨਾਲ ਬੇਟਾ ਤੁਸੀਂ ਇਹ ਵੀ ਯਾਦ ਰੱਖਣਾ ਹੈ, ਪੈਨਕ੍ਰੀਆਜ ਸੈਕਿੰਡ ਲਾਰਜੈਸਟ ਗਲੈਂਡ ਹੈਗਾ ਗਾ ਹਿਊਮਨ ਬੋਡੀ ਦੇ ਵਿੱਚ। ਫਸਟ ਲਾਰਜੈਸਟ ਗਲੈਂਡ ਜਿਹੜਾ ਹਿਊਮਨ ਬੋਡੀ ਦੇ ਵਿੱਚ ਹੈਗਾ ਗਾ, ਉਹ ਹੈਗਾ ਬੇਟਾ ਲੀਵਰ, ਯਾਦ ਰੱਖਣਾ। ਨੈਕਸਟ ਕੁਐਸਚਨ ਬੇਟਾ, 17ਵਾਂ ਨੰਬਰ ਕੁਐਸਚਨ, 17 ਨੰਬਰ ਕੁਐਸਚਨ ਬੇਟਾ, cell wall is mainly composed of? Cell wall ਹੈ ਜਿਹੜੀ ਉਹ ਸੈਲੂਲੋਜ਼ ਦੀ ਬਣੀ ਹੁੰਦੀ ਹੈ। ਮੈਂ ਮੇਨਲੀ ਕੰਪੋਜ਼ਡ ਆਫ ਸੈਲੂਲੋਜ਼।
18 ਨੰਬਰ ਕੁਐਸਚਨ ਬੇਟਾ, light energy is converted to chemical energy by photosynthesis and is stored in. ਬੇਟਾ, ਜਿਹੜੀ ਲਾਈਟ ਐਨਰਜੀ ਹੈ, ਜਿਹੜੀ ਕੈਮੀਕਲ ਐਨਰਜੀ ਦੇ ਵਿੱਚ ਕਨਵਰਟ ਹੁੰਦੀ ਹੈ ਫੋਟੋਸਿੰਥੇਸਿਸ ਰਾਹੀਂ, ਉਹ ਸਟੋਰ ਕੀਤੀ ਜਾਂਦੀ ਹੈ ਕਾਰਬੋਹਾਈਡਰੇਟ ਦੇ ਵਿੱਚ। ਡੀ ਆਪਸ਼ਨ ਹੈ ਜਿਹੜੀ ਆਪਣੇ ਕੋਲ ਕਰੈਕਟ ਹੋ ਜਾਏਗੀ। ਯਾਦ ਰੱਖਣਾ ਇੰਪੋਰਟੈਂਟ ਹੈ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗ ਰਹੀ ਹੈ, ਲਾਈਕ ਸ਼ੇਅਰ ਜ਼ਰੂਰ ਕਰ ਦਿਓ ਬੇਟਾ ਬਾਇਓਲੋਜੀ ਵਾਲੇ ਸਟੂਡੈਂਟਸ ਤੱਕ, ਜਿਹੜੇ ਨੀਟ ਦੀ ਤਿਆਰੀ ਕਰ ਰਹੇ ਨੇ, ਜਾਂ ਫਿਰ ਬੇਟਾ ਜੋ ਬੱਚੇ ਪੈਰਾਮੈਡਿਕਸ ਦੇ ਨੇ, GNM ਦੇ ਨੇ, BSc nursing ਦੇ ਨੇ ਜਾਂ ANM ਦੇ ਬੱਚੇ ਨੇ, ਉਹ ਇਹ ਵੀਡੀਓ ਜ਼ਰੂਰ ਦੇਖ ਲੈਣ, ਕਿਉਂਕਿ ਜਿੰਨੇ ਵੀ ਬੇਟਾ ਸਰਕਾਰੀ ਨੌਕਰੀ ਦੇ ਲਈ ਬਾਬਾ ਫਰੀਦ University of Health Science paper ਲੈਂਦੀ ਹੈ, ਕੰਡਕਟ ਕਰਦੀ ਹੈ, ਉਹਦੇ ਵਿੱਚ ਇਹ ਇੰਪੋਰਟੈਂਟ ਨੇ। In humans, glucose in the body is release by. ਬੇਟਾ, ਹਿਊਮਨ ਦੇ ਵਿੱਚ ਜਿਹੜੀ ਗਲੂਕੋਜ਼ ਹੈ, ਉਹ ਰਿਲੀਜ਼ ਕੀਤੀ ਜਾਂਦੀ ਹੈ ਲੀਵਰ ਦੇ ਦੁਆਰਾ। Motor proteins help in regulation which activities in a cell? ਬੇਟਾ, ਮਕੈਨੀਕਲ ਐਕਟੀਵਿਟੀਜ਼ ਹੈ ਜਿਹੜੀਆਂ ਮੋਟਰ ਨਿਊ ਪ੍ਰੋਟੀਨ ਹੈ ਜਿਹੜੇ ਉਹ ਕੰਟਰੋਲ ਕਰਦੇ ਨੇ। ਇੰਪੋਰਟੈਂਟ ਕੁਐਸਚਨ ਬੇਟਾ। What is the double part of the cytoplasm called? ਬੇਟਾ ਡਬਲ, ਸੋਰੀ ਬੇਟਾ, sorry, what is the soluble part of the cytoplasm called? ਜਿਹੜਾ ਸੋਲੂਬਲ ਪਾਰਟ ਹੈ ਸਾਈਟੋਪਲਾਜ਼ਮ ਦਾ, ਉਹਨੂੰ ਸਾਈਟੋਸੋਲ ਕਿਹਾ ਜਾਂਦਾ ਬੇਟਾ। ਯਾਦ ਰੱਖਣਾ ਹੈਗਾ, ਸਾਈਟੋਸੋਲ। ਇਹ ਸੀ ਆਪਸ਼ਨ ਬਿਲਕੁਲ ਕਰੈਕਟ ਹੈ। 21st question ਦਾ ਜਿਹੜਾ ਆਨਸਰ ਹੈ, ਉਹ ਸੀ ਆਪਸ਼ਨ ਬਿਲਕੁਲ ਕਰੈਕਟ ਹੈ ਬੇਟਾ। 22nd question ਦੇਖੋ, the number of chromosomes in a normal human being. ਬੇਟਾ, ਸਾਨੂੰ ਪਤਾ ਹੈ 46, ਨਾਰਮਲ ਹਿਊਮਨ ਬੀਇੰਗ ਦੇ ਵਿੱਚ ਬੇਟਾ 46 ਕ੍ਰੋਮੋਸੋਮ ਨੰਬਰ ਹੁੰਦਾ ਹੈ, ਤੇ ਜਾਂ ਫਿਰ ਅਸੀਂ ਕਹਿ ਸਕਦੇ ਹਾਂ 23 ਪੇਅਰ। ਇਹਦੇ ਵਿੱਚੋਂ ਬੇਟਾ 22 ਪੇਅਰ ਆਟੋਸੋਮ ਹੁੰਦੇ ਨੇ ਤੇ 1 ਪੇਅਰ ਸੈਕਸ ਕ੍ਰੋਮੋਸੋਮ ਦਾ ਹੁੰਦਾ ਹੈ। ਅਸੀਂ ਕਹਿ ਸਕਦੇ ਹਾਂ ਵੀ ਜਿਹੜੇ 44 ਹੁੰਦੇ ਨੇਗੇ, ਉਹ ਆਟੋਸੋਮਜ ਹੁੰਦੇ ਨੇ, ਤੇ ਜਿਹੜੇ ਆਪਣੇ ਕੋਲ 1 ਪੇਅਰ ਹੈਗਾ, ਉਹ ਸੈਕਸ ਕ੍ਰੋਮੋਸੋਮ ਦਾ ਬੇਟਾ, ਯਾਦ ਰੱਖਣਾ ਹੈਗਾ। 23rd question ਦੇਖੋ ਬੇਟਾ, which of the following cell organelle is absent in animal cells but present in the plant cell? ਬੇਟਾ, ਜਿਹੜੇ ਐਨੀਮਲ ਸੈੱਲ ਦੇ ਵਿੱਚ ਆਰਗਨਲੀ ਐਬਸੈਂਟ ਹੁੰਦੀ ਹੈ, ਉਹ ਹੈਗੀ ਗੀ ਸੈੱਲ ਵੋਲ, ਪਰੰਤੂ ਇਹ ਪ੍ਰੈਜ਼ੈਂਟ ਹੁੰਦੀ ਹੈ ਪਲਾਂਟ ਸੈੱਲ ਦੇ ਵਿੱਚ ਬੇਟਾ, ਯਾਦ ਰੱਖਣਾ ਹੈਗਾ। Which of the following cell organelle does not contain DNA? ਬੇਟਾ, ਕਿਹੜੀ ਆਰਗੇਨਲੀ ਦੇ ਵਿੱਚ DNA ਨਹੀਂ ਹੁੰਦਾ? ਸਾਨੂੰ ਪਤਾ ਹੈ ਮਾਈਟੋਕੌਂਡਰੀਆ ਦੇ ਵਿੱਚ ਵੀ DNA ਹੁੰਦਾ ਹੈ, ਕਲੋਰੋਪਲਾਸਟ ਦੇ ਵਿੱਚ ਵੀ DNA ਹੁੰਦਾ ਹੈ, ਨਿਊਕਲੀਅਸ ਦੇ ਵਿੱਚ ਵੀ DNA ਹੁੰਦਾ ਹੈ।
ਪਰੰਤੂ ਲਾਈਸੋਸੋਮ ਦੇ ਵਿੱਚ ਬੇਟਾ ਡੀਐਨਏ ਨਹੀਂ ਹੁੰਦਾ। ਬੇਟਾ, ਯਾਦ ਰੱਖਣਾ, ਡੀਐਨਏ ਜਿਹੜਾ ਹੈਗਾ ਉਹ ਮਾਈਟੋਕੌਂਡਰੀਆ, ਕਲੋਰੋਪਲਾਸਟ ਤੇ ਨਿਊਕਲੀਅਸ ਦੇ ਵਿੱਚ ਪ੍ਰੈਜ਼ੈਂਟ ਹੁੰਦਾ ਹੈਗਾ। Which cell organelle is responsible for transporting, modifying and packaging protein and lipids? ਬੇਟਾ, ਪ੍ਰੋਟੀਨ ਤੇ ਲਿਪਿਡ ਨੂੰ ਟਰਾਂਸਪੋਰਟ ਕਰਨ ਵਾਸਤੇ, ਮੋਡੀਫਾਈਂਗ ਕਰਨ ਵਾਸਤੇ, ਪੈਕੇਜਿੰਗ ਕਰਨ ਵਾਸਤੇ ਬੇਟਾ ਸਾਡੇ ਕੋਲ ਗੋਲਜੀ ਕੰਪਲੈਕਸ ਕੰਮ ਕਰਦਾ ਹੈਗਾ। ਵੈਰੀ ਵੈਰੀ ਇੰਪੋਰਟੈਂਟ ਕੁਐਸਚਨ ਬੇਟਾ ਪੇਪਰ ਦੇ ਲਈ। ਹਰੇਕ ਕੁਐਸਚਨ ਨੂੰ ਬੇਟਾ ਚੰਗੀ ਤਰ੍ਹਾਂ ਕਰੋ ਤੇ ਜਿਹੜੇ ਬੱਚੇ ਨੀਟ ਦੀ ਤਿਆਰੀ ਕਰ ਰਹੇ ਨੇ, ਮੇਰੇ ਨਾਲ ਕੰਟੈਕਟ ਕਰ ਸਕਦੇ ਨੇ। Who is the father of cell biology? ਬੇਟਾ, ਸੈੱਲ ਬਾਇਓਲੋਜੀ ਦਾ ਫਾਦਰ ਜਿਹੜਾ ਹੈਗਾ ਜਾਰਜ ਐਮਿਲ ਪੈਲੇਡ ਹੈਗਾ। ਬੇਟਾ, ਜਿਹੜਾ ਜਾਰਜ ਐਮਿਲ ਪੈਲੇਡ ਹੈ ਬੇਟਾ, ਇਸ ਨੇ ਰਾਈਬੋਸੋਮ ਨੂੰ ਵੀ ਡਿਸਕਵਰ ਕੀਤਾ, ਯਾਦ ਰੱਖਣਾ ਹੈਗਾ, ਤੇ ਇਹਨੂੰ ਹੀ ਸੈੱਲ ਬਾਇਓਲੋਜੀ ਦਾ ਫਾਦਰ ਕਹਿੰਦੇ ਆ। ਰੋਬਰਟ ਹੁੱਕ ਨੇ ਬੇਟਾ ਸੈੱਲ ਨੂੰ ਡਿਸਕਵਰ ਕੀਤਾ 1665 ਦੇ ਵਿੱਚ, 1665 ਦੇ ਵਿੱਚ। ਬੇਟਾ, ਹਰੇਕ ਪੁਆਇੰਟ ਨੂੰ ਬੇਟਾ ਇੰਪੋਰਟੈਂਟ ਵੇ ਨਾਲ ਕਰਵਾਇਆ ਜਾ ਰਿਹਾ ਹੈਗਾ। ਇਹ ਵੀ ਇੰਪੋਰਟੈਂਟ ਕੁਐਸਚਨ ਹੈ। 27th number question, 27th number question ਬੇਟਾ, which of the following organism does not have a cell? ਬੇਟਾ, ਜਿਹੜਾ ਸੈੱਲ, ਵਾਇਰਸ ਕੋਲ ਸੈੱਲ ਨਹੀਂ ਹੁੰਦਾ। ਬੈਕਟੀਰੀਅਲ ਤਾਂ ਖੁਦ ਹੀ ਇੱਕ ਸੈੱਲ ਹੈ, ਫੰਗਲ ਵੀ ਸੈੱਲ ਹੈ ਬੇਟਾ। ਫੰਗਲ ਦੇ ਵਿੱਚ ਯੂਨੀਸੈਲੂਲਰ ਵੀ ਹੁੰਦੇ ਆ, ਮਲਟੀ ਸੈਲੂਲਰ ਵੀ ਹੁੰਦੇ ਨੇ। ਐਲਗਾ ਵੀ ਸੈਲੂਲਰ ਹੈ, ਯੂਨੀਸੈਲੂਲਰ ਤੇ ਮਲਟੀ ਸੈਲੂਲਰ ਬੇਟਾ ਇਹਨਾਂ ਵਿੱਚ ਸੈੱਲ ਹੁੰਦਾ, ਜਦੋਂ ਕਿ ਵਾਇਰਸ ਇਹਦੇ ਵਿੱਚ ਸੈੱਲ ਨਹੀਂ ਹੁੰਦਾ ਤੇ ਇਹਨੂੰ ਅਸੀਂ ਨੋਨ ਲਿਵਿੰਗ ਤੇ ਲਿਵਿੰਗ ਦੋਹੇ ਕੈਟਾਗਰੀਆਂ ਦੇ ਵਿੱਚ ਰੱਖਦੇ ਹਾਂ ਵਾਇਰਸ ਨੂੰ। ਬੇਟਾ, RNA is present in which cell organelle? ਬੇਟਾ, RNA ਜਿਹੜਾ ਉਹ ਰਾਈਬੋਸੋਮ ਦੇ ਵਿੱਚ ਹੁੰਦਾ ਹੈਗਾ। ਤੁਹਾਨੂੰ ਪਤਾ ਹੈ ਰਾਈਬੋਸੋਮ ਦੇ ਵਿੱਚ mRNA ਅਸੀਂ ਪੜ੍ਹਦੇ ਹਾਂ ਹੁੰਦਾ। ਨਿਊਕਲੀਅਸ, ਸੈੱਲ ਵੋਲ ਤੇ ਗੋਲਜੀ ਕੰਪਲੈਕਸ। ਬੇਟਾ, ਆਪਾਂ ਨੂੰ ਪਤਾ ਹੈ RNA present in cell, which cell organelle? Ribosome. ਬੇਟਾ, ਨਿਊਕਲੀਅਸ ਦੇ ਵਿੱਚ ਜੈਨੇਟਿਕ ਮਟੀਰੀਅਲ ਹੁੰਦਾ ਹੈਗਾ, DNA RNA ਹੁੰਦੇ ਨੇ, ਪਰੰਤੂ ਅਸੀਂ ਜਿਹੜਾ ਮੇਨ ਸੈੱਲ ਔਰਗਨਲੀ ਦੀ ਗੱਲ ਕੀਤੀ ਹੈ ਤਾਂ ਅਸੀਂ ਰਾਈਬੋਸੋਮ ਇਹਦੇ ਵਿੱਚ ਆਨਸਰ ਲਗਾਵਾਂਗੇ। ਯਾਦ ਰੱਖਣਾ ਹੈ, ਜੇ ਚਾਰੇ ਆਪਸ਼ਨ ਆ ਜਾਂਦੀਆਂ ਤਾਂ ਤੁਸੀਂ ਰਾਈਬੋਸੋਮ ਹੀ ਆਨਸਰ ਲਗਾਉਣਾ। ਵੈਸੇ ਸੀ ਆਪਸ਼ਨ ਵੀ ਕਿਤੇ ਨਾ ਕਿਤੇ ਠੀਕ ਸੀ, ਪਰ ਬੀ ਆਪਸ਼ਨ ਜ਼ਿਆਦਾ ਕਰੈਕਟ ਹੈ। A cell organelle that is present in animal cell but not present in plant cell. ਬੇਟਾ, ਪਹਿਲਾਂ ਪੁੱਛਿਆ ਸੀਗਾ ਵੀ ਪਲਾਂਟਸ ਐਨੀਮਲ ਸੈੱਲ ਦੇ ਵਿੱਚ ਹੁਣ ਸੈੱਲ ਵੋਲ ਸੀਗੀ, ਉਹ ਪਲਾਂਟ ਸੈੱਲ ਵੋਲ ਪਲਾਂਟ ਸੈੱਲ ਦੇ ਵਿੱਚ ਹੁੰਦੀ ਸੀ ਤੇ ਐਨੀਮਲ ਸੈੱਲ ਦੇ ਵਿੱਚ ਨਹੀਂ ਹੁੰਦੀ ਸੀ। ਇੱਥੇ ਹੁਣ ਪੁੱਛਿਆ ਐਨੀਮਲ ਸੈੱਲ ਦੇ ਵਿੱਚ ਹੁੰਦੀ ਹੈ ਪਰੰਤੂ ਪਲਾਂਟ ਸੈੱਲ ਦੇ ਵਿੱਚ ਨਹੀਂ ਹੁੰਦੀ, ਤਾਂ ਸੈਂਟਰੋਸੋਮ ਹੈ ਜਿਹੜਾ ਉਹ ਬੇਟਾ ਪਲਾਂਟ ਸੈੱਲ ਦੇ ਵਿੱਚ ਨਹੀਂ ਹੁੰਦਾ ਤੇ ਐਨੀਮਲ ਸੈੱਲ ਦੇ ਵਿੱਚ ਹੁੰਦਾ। ਸਾਈਟੋਪਲਾਜ਼ਮ, ਮਾਈਟੋਕੌਂਡਰੀਆ ਜਾਂ ਸਾਈਟੋਪਲਾਜ਼ਮ, ਇਹ ਤਾਂ ਦੋਹਾਂ ਦੇ ਵਿੱਚ ਹੁੰਦਾ ਬੇਟਾ ਸੈਂਟਰੋਸੋਮ, ਯਾਦ ਰੱਖਣਾ।
ਐਨੀਮਲ ਸੈੱਲ ਦੇ ਵਿੱਚ ਹੁੰਦਾ, ਪਲਾਂਟ ਸੈੱਲ ਦੇ ਵਿੱਚ ਨਹੀਂ ਹੁੰਦਾ। 30 number question, which of the following cell is found in intestinal lining? ਬੇਟਾ, ਇੰਟੈਸਟਾਈਨਲ ਜਿਹੜੀ ਸਮਾਲ ਇੰਟੈਸਟਾਈਨ ਜਾਂ ਲਾਰਜ ਇੰਟੈਸਟਾਈਨਲ ਲਾਈਨਿੰਗ ਦੇ ਵਿੱਚ ਬੇਟਾ ਐਪੀਥੀਲੀਅਲ ਸੈੱਲ ਹੁੰਦੇ ਨੇ। ਹਪੈਟੋਸਾਈਟ ਤਾਂ ਲੀਵਰ ਦੇ ਵਿੱਚ ਹੁੰਦੇ ਨੇ। ਨਿਊਰੋਨ ਬੇਟਾ ਨਰਵਸ ਸਿਸਟਮ, ਬ੍ਰੇਨ ਜਾਂ ਸਪਾਈਨਲ ਕੋਰਡ ਦੇ ਵਿੱਚ ਹੁੰਦੇ ਨੇ। ਆਰਬੀਸੀ ਬਲੱਡ ਦੇ ਵਿੱਚ ਹੁੰਦੇ ਨੇ। ਆਰਬੀਸੀ ਦਾ ਅਦਰ ਨੇਮ ਕੀ ਹੈ? ਤੁਸੀਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਲਿਖ ਕੇ ਦੱਸੋ। Which of the following is the process of synthesis of glucose? ਬੇਟਾ, ਗਲੂਕੋਜ਼ ਦੀ ਸਿੰਥੇਸਿਸ ਨੂੰ ਅਸੀਂ ਗਲੂਕੋਨੀਓਜੈਨੇਸਿਸ ਬੋਲਦੇ ਹਾਂ। ਯਾਦ ਰੱਖਣਾ, ਸੀ ਆਪਸ਼ਨ ਬਿਲਕੁਲ ਕਰੈਕਟ ਹੈ। ਨੈਕਸਟ ਬੇਟਾ, 32nd number question, which of the following site is represented by loop of in Lampbrush chromosome? ਬੇਟਾ, ਲੈਂਬਰਸ਼ ਕ੍ਰੋਮੋਸੋਮ ਦੇ ਵਿੱਚ ਬੇਟਾ ਜਿਹੜੀ ਸਾਈਟ ਹੈ, ਉਹਨੂੰ ਅਸੀਂ ਬੋਲਦੇ ਹਾਂ ਟਰਾਂਸਕ੍ਰਿਪਸ਼ਨ। ਟਰਾਂਸਕ੍ਰਿਪਸ਼ਨ ਬੇਟਾ, it is the formation of RNA from DNA, ਯਾਦ ਰੱਖਣਾ ਹੈ। Replication, formation of DNA from DNA, ਬੱਚੇ ਯਾਦ ਰੱਖਣਾ ਹੈ, ਇੰਪੋਰਟੈਂਟ ਕੁਐਸਚਨ ਹੈ। 33rd question, which of the following cell do not lack the ability to divide? ਬੇਟਾ, ਜਿਹੜੇ ਲੈਕ ਸਕਿਨ ਸੈੱਲ ਹੈ ਜਿਹੜੇ, ਉਹਨਾਂ ਕੋਲ do not lack ability to divide, ਕਿਉਂਕਿ ਸਕਿਨ ਸੈੱਲ ਹੈ ਜਿਹੜੇ ਉਹ ਹਮੇਸ਼ਾ ਡਿਵਾਈਡ ਕਰਦੇ ਰਹਿੰਦੇ ਨੇ। ਨਰਵ ਸੈੱਲ ਹੈ ਜਿਹੜੇ, ਉਹਦੇ ਵਿੱਚ ਉਹ ਡਿਵਾਈਡ ਨਹੀਂ ਕਰਦੇ। ਮਸਲ ਸੈੱਲ ਡਿਵਾਈਡ ਨਹੀਂ ਕਰਦੇ। ਆਰਬੀਸੀ ਬੇਟਾ ਡਿਵਾਈਡ ਨਹੀਂ ਕਰਦੇ, ਅਤੇ ਜਦੋਂ ਕਿ ਸਕਿਨ ਸੈੱਲ ਹੈ ਜਿਹੜੇ ਉਹ ਡਿਵਾਈਡ ਕਰਦੇ ਰਹਿੰਦੇ ਨੇ। Do not lack the ability to divide, C option ਬਿਲਕੁਲ ਕਰੈਕਟ ਹੈ। ਲਾਸਟ ਕੁਐਸਚਨ ਬੇਟਾ ਅੱਜ ਦੀ ਕਲਾਸ ਦਾ important, which of the following cell do not usually divide but can be induced to divide? ਬੇਟਾ, ਇਹ ਹੈਗੇ ਲੀਵਰ ਸੈਲਜ਼। ਬੱਚੇ, ਜੇਕਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ, Education Hub Ambey Institute Mansa ਤੇ ਪਟਿਆਲਾ ਨੂੰ। ਅਤੇ ਬੇਟਾ, ਇੱਕ ਚੀਜ਼ ਹੋਰ, ਜੁਆਇਨ ਕਰਨਾ ਵੀ ਨਾ ਭੁੱਲਣਾ ਚੈਨਲ ਨੂੰ। ਜੁਆਇਨ ਕਰਨ ਦੀ ਕੋਈ ਜ਼ਿਆਦਾ ਫੀਸ ਨਹੀਂ ਬੇਟਾ, 59 ਰੁਪੀ ਦੇ ਵਿੱਚ ਤੁਸੀਂ ਜੁਆਇਨ ਕਰ ਸਕਦੇ ਹੋ, ਜਿਹਦੇ ਨਾਲ ਤੁਹਾਨੂੰ ਬੈਨੀਫਿਟ ਕੀ ਹੋਏਗਾ ਬੇਟਾ? ਜਿਹੜੀਆਂ ਹਾਈਡ ਕੀਤੀਆਂ ਹੋਈਆਂ ਵੀਡੀਓਜ਼ ਹੈ, ਉਹ ਤੁਹਾਨੂੰ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ। ਇਸ ਕਰਕੇ ਇੱਕ ਸਾਈਡ ਦੇ ਉੱਪਰ ਜੁਆਇਨ ਦਾ ਬਟਨ ਆ ਰਿਹਾ ਹੈਗਾ। ਜੁਆਇਨ ਦੇ ਵਿੱਚ ਕੀ ਹੈ? 59 ਰੁਪੀ ਫੀਸ ਹੈਗੀ YouTube ਦੀ। ਤੁਸੀਂ 59 ਰੁਪੀ ਪੇ ਕਰਕੇ YouTube ਦੇ ਉੱਪਰ ਮੇਰੇ ਚੈਨਲ ਨਾਲ ਜੁੜ ਸਕਦੇ ਹੋਗੇ ਬੇਟਾ। ਇੰਪੋਰਟੈਂਟ ਉਹਦੇ ਨਾਲ ਤੁਹਾਨੂੰ ਹਾਈਡ ਕੀਤੀਆਂ ਹੋਈਆਂ ਜਿਹੜੀਆਂ YouTube important videos ਹੁੰਦੀਆਂ ਹੈਗੀਆਂ, ਜਿਹੜੀਆਂ ਨੀਟ ਪਰਪਜ਼ ਦੇ ਨਾਲ ਜਾਂ ਪੈਰਾਮੈਡੀਕਲ ਪਰਪਜ਼ ਦੇ ਨਾਲ ਇੰਪੋਰਟੈਂਟ ਹੁੰਦੀਆਂ ਹੈਗੀਆਂ, ਉਹ ਵੀਡੀਓਜ਼ ਬੇਟਾ ਹਾਈਡ ਕਰ ਦਿੰਦਾ ਹੈਗਾ, ਤਾਂ ਜੋ ਬੱਚੇ ਆ ਜਿਹੜੇ ਉਹ ਚੈਨਲ ਨੂੰ ਜੁਆਇਨ ਕਰ ਸਕਣ, ਠੀਕ ਹੈ। ਜਦੋਂ ਤੁਸੀਂ ਜੁਆਇਨ ਕਰ ਲਓਗੇ, ਤੁਹਾਨੂੰ ਸਾਰੀਆਂ ਵੀਡੀਓ ਸ਼ੋਅ ਹੋਣੀਆਂ ਸ਼ੁਰੂ ਹੋ ਜਾਣਗੀਆਂ, ਜਿਹਦੇ ਨਾਲ ਤੁਸੀਂ ਬਹੁਤ ਹੀ ਵਧੀਆ ਤਰੀਕੇ ਨਾਲ ਆਪਣੀ ਪ੍ਰੈਪਰੇਸ਼ਨ ਕਰ ਸਕੋਗੇ। ਬੱਚੇ, ਇਹ ਸਾਰੇ ਦੇ ਸਾਰੇ ਇੰਪੋਰਟੈਂਟ ਕੁਐਸਚਨ ਸੀਗੇ ਜੋ ਮੈਂ ਤੁਹਾਨੂੰ ਬਾਇਓਲੋਜੀ ਦੇ ਕਰਵਾਏ ਨੇ। ਜੇਕਰ ਕੋਈ ਬੱਚਾ ਬੇਟਾ ANM, GNM, BSc nursing ਵਾਲਾ ਹੈਗਾ, ਔਨਲਾਈਨ ਕਲਾਸਿਸ ਲੈਣਾ ਚਾਹੁੰਦਾ ਹੈਗਾ, ਉਹਦੀ ਜਿਹੜੀ ਫੀਸ ਹੈਗੀ ਉਹ 8000 ਰੁਪਏ ਰੱਖੀ ਹੋਈ ਹੈਗੀ ਇੰਸਟੀਚਿਊਟ ਵੱਲੋਂ, ਪਰੰਤੂ ਇਹ 15 ਨਵੰਬਰ 2024 ਜੋ ਲੰਘ ਚੁੱਕਿਆ ਹੈਗਾ ਬੇਟਾ ਸਮਾਂ, ਉਹਦੇ 5 ਵਜੇ ਤੱਕ ਅਸੀਂ 2900 ਰੁਪਏ ਦੇ ਵਿੱਚ ਰੱਖਿਆ ਹੋਇਆ ਸੀ ਪੇਪਰ ਦੀ ਰਜਿਸਟ੍ਰੇਸ਼ਨ ਕਰਵਾਉਣ ਦਾ। ਜੇਕਰ ਹਲੇ ਵੀ ਕੋਈ ਬੱਚਾ ਬੇਟਾ ਜੁਆਇਨ ਕਰਨਾ ਚਾਹੁੰਦਾ ਹੈਗਾ ਕਲਾਸ ਨੂੰ, ਪਰੰਤੂ ਉਹਨੂੰ 2900 ਰੁਪਏ ਦੇ ਵਿੱਚ ਤਾਂ ਨਹੀਂ ਮਿਲੇਗਾ, ਮੈਂ ਇਹ ਗੱਲ ਜ਼ਰੂਰ ਕਹਿੰਦਾ ਹੈਗਾ, ਫਿਰ ਵੀ ਉਹਨੂੰ ਮੈਂ ਕੁਛ ਨਾ ਕੁਛ ਡਿਸਕਾਊਂਟ ਕਰ ਦਾਂਗਾ 8000 ਰੁਪਏ ਦੇ ਵਿੱਚੋਂ। ਜੇਕਰ ਕੋਈ ਬੱਚਾ ਜੁਆਇਨ ਕਰਨਾ ਚਾਹੁੰਦਾ ਤਾਂ ਉਹ 9463079680 'ਤੇ ਸੰਪਰਕ ਕਰ ਸਕਦਾ ਮੇਰੇ ਨਾਲ, ਜਾਂ ਫਿਰ 700 942 4163 ਨੰਬਰ 'ਤੇ ਸੰਪਰਕ ਕਰ ਸਕਦਾ ਬੇਟਾ। ਅਤੇ ਬਾਕੀ ਬੇਟਾ ਤੁਸੀਂ ਜਿਹੜੇ ਨੰਬਰ ਸਕਰੀਨ ਦੇ ਉੱਪਰ ਦੇਖੋ, 700 942 4163 ਜਾਂ 9463079680, ਇਹ ਦੋਹੇ ਨੰਬਰਾਂ 'ਤੇ ਬੇਟਾ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਦੋਹੇ ਨੰਬਰਾਂ ਦੇ ਉੱਪਰ WhatsApp ਚੱਲਦਾ ਹੈਗਾ। Thank you so much for watching my channel Education Hub, Ambey Institute Mansa ਤੇ ਪਟਿਆਲਾ। Good luck everybody ਜੋ ਬੱਚੇ ਨੀਟ ਦੀ ਤਿਆਰੀ ਕਰ ਰਹੇ ਨੇ। Thank you, thank you so much.